ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurduara gumatsar ਸਾਹਿਬ ਰਾਜਸਥਾਨ ਵਿਖੇ ਜੋ ਦਰਬਾਰ ਸਾਹਿਬ ਦਾ ਲੈਂਟਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ। ਬਾਬਾ ਹਰਿੰਦਰਪਾਲ ਸਿੰਘ ਜੀ ਨੇ ਮਿਕਸਰ ਦਾ ਮਹੂਰਤ ਕਰ ਦਿੱਤਾ ਜੀ ਤੇ ਵਰਿੰਦਰ ਸਿੰਘ ਜੀ, ਹਨੀ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਗਗਨ, ਸੰਦੀਪ ਸਿੰਘ ਜੀ, ਗੁਰਜੰਟ ਸਿੰਘ ਬਾਬਾ ਗੋਲਟਾ ਜੀ ਮੁੱਖ ਸੇਵਾਦਾਰ, ਸਾਰੇ ਸਿੰਘ ਤਿਆਰ ਬਰ ਤਿਆਰ ਹਨ। ਸ਼ੁਭ ਕਰਨ ਤੇ ਹੋਰ ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹਨ। ਹੋਰ ਵੀ ਸੰਗਤਾਂ ਨੂੰ ਬੇਨਤੀ ਆ, ਜਿਹੜੀਆਂ ਸੰਗਤਾਂ ਸੇਵਾ ਕਰਨ ਦੇ ਚਾਹਵਾਨ ਹੈ ਉਹ ਸੇਵਾ ਕਰਨ ਦੀ ਕਿਰਪਾ। ਸਾਰੇ ਸਿੰਘ ਤਿਆਰ ਬਰ ਤਿਆਰ ਹੈ। ਉਹ ਅੜ ਗਿਆ ਸਕੰਜਾ ਆ ਤੁਹਾਡਾ ਵਿੱਚ ਉਹਦਾ। ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹਨ, ਸੇਵਾ ਆਰੰਭ ਹੋ ਚੁੱਕੀ ਹੈ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ, ਜਿਹੜੀਆਂ ਸੰਗਤਾਂ ਰਾਜਸਥਾਨ ਗੁਰਦੁਆਰਾ gumatsar ਮਾਸਰੂਵਾਲਾ ਕਮਾਣਾ ਦੇ ਨੇੜੇ ਤੇੜੇ ਹਨ, ਗੁਰੂ ਘਰ ਦੀਆਂ ਸ਼ਰਧਾਲੂ ਆ, gumatsar ਸਾਹਿਬ ਨਾਲ ਜੁੜੀਆਂ ਹੋਈਆਂ ਨੇ, ਉਹ ਸੰਗਤਾਂ ਵੀ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗ ਰਿਹਾ ਉਹ Gurduara gumatsar Rajasthan ਵਿਖੇ ਸੇਵਾ ਜ਼ਰੂਰ ਕਰਕੇ ਜਾਇਓ ਜੀ। ਸਾਰੇ ਸਿੰਘ ਤਿਆਰ ਬਰ ਤਿਆਰ ਹਨ ਤੇ ਸਾਰੀ ਲੇਬਰ ਤਿਆਰ ਬਰ ਤਿਆਰ ਹੈ। ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਰੇ ਘੜੀਚੇ ਸਾਰੇ ਤਿਆਰ ਬਰ ਤਿਆਰ ਹਨ।
ਹਾਂਜੀ, ਦਰਬਾਰ ਸਾਹਿਬ ਦੀ ਲੈਂਟਰ ਦਾ ਸੇਵਾ ਜਿਹੜੀ ਇਹ ਸ਼ੁਰੂ ਹੋ ਸ਼ੁਰੂ ਹੋ ਚੁੱਕੀ ਹੈ ਤੇ ਮਿਕਸਰ ਚੱਲ ਰਹੇ ਆ। ਮਿਕਸਰ ਗੜੇਰਿਆਂ 'ਚ ਬਾਹਰ ਹੁੰਦਾ ਤੇ ਆ ਜਾਂਦੇ ਆ ਜੀ, ਤੇ ਸਾਰੇ ਤਿਆਰ ਬਰ ਤਿਆਰ ਨੇ। ਬੀਮ ਤਕੜੇ ਭਰੇ ਆ ਮਹਾਰਾਜ ਦੀ ਕਿਰਪਾ ਨਾਲ, ਸਾਰਾ ਜਾਲ ਬੰਨਿਆ ਪਿਆ ਹੈ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੇਵਾ ਵਿੱਚ ਹਿੱਸੇ ਪਾਇਓ, ਮਨ ਕਰਕੇ, ਤਨ ਕਰਕੇ, ਧਨ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ, ਰਾਜਸਥਾਨ Gurduara gumatsar ਸਾਹਿਬ ਦਾ ਜੋ ਸਥਾਨ ਹੈ, ਉੱਥੇ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਅੱਜ ਲੈਂਟਰ ਪਾਏ ਜਾ ਚੁੱਕੇ ਹਨ। ਲੈਂਟਰ ਦੀ ਸੇਵਾ ਚੱਲ ਰਹੀ ਹੈ। ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਹਨ, ਸਿੰਘ ਤਿਆਰ ਬਰ ਤਿਆਰ ਹਨ, ਸਾਰੇ ਸੇਵਾ ਕਰੀ ਜਾਂਦੇ ਆ। ਤੇ ਦੂਰੋਂ ਨੇੜੋਂ ਆਸੇ ਪਾਸੇ ਦੀਆਂ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਤੇ ਦੋ ਮਿਕਸਰ ਚੱਲ ਰਹੇ ਆ। ਸਾਰੀਆਂ ਸੰਗਤਾਂ ਆ। ਸਾਡੇ ਪੱਪੂ ਸਿੰਘ ਜੀ, ਹਾਂਜੀ, ਕੀ ਕਹਿਣਾ ਚਾਹੋਗੇ? ਠੀਕ ਆ?
ਹਾਂ, ਠੀਕ ਹੈ।
ਕੀ ਕਰਦੇ ਹੋ ਅੱਜ?
ਸੇਵਾ ਕਰਦੇ ਆ।
ਕਾਹਦੀ?
ਬਾਜਰੀ ਦੀ।
ਕੀ, ਕਾਹਦੇ ਵਾਸਤੇ?
ਫਸਲ ਭਰਨੇ ਲੈਂਟਰ ਪਾ ਰਿਹਾ।
ਠੀਕ ਹੈ ਜੀ।
ਹਾਂ।
ਹਾਂਜੀ ਪਿਆਰਿਓ, ਕਾਰ ਸੇਵਾ ਚੱਲ ਰਹੀ ਹੈ ਨਵੇਂ ਦਰਬਾਰ ਸਾਹਿਬ ਦੇ ਲੈਂਟਰ ਦੀ ਤੇ ਛੱਤ ਅੱਧੀ ਕੁ ਬਿਲਕੁਲ ਪੈ ਚੁੱਕੀ ਆ ਤੇ ਅੱਧਾ ਕੁ ਹਿੱਸਾ ਰਹਿ ਗਿਆ। ਸੰਗਤ ਦੇ ਸਹਿਯੋਗ ਨਾਲ ਇਹ ਵੀ ਸਾਰਾ ਕੰਮ ਕੰਪਲੀਟ ਹੋ ਜਾਣਾ ਸ਼ਾਮ ਤੱਕ। ਜਿਹੜੀਆਂ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰ ਰਹੀਆਂ ਨੇ, ਦਾਨ ਕਰਕੇ, ਮਾਨ ਕਰਕੇ, ਧਨ ਕਰਕੇ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸੰਤ ਬਾਬਾ ਹਰਿੰਦਰਪਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਸਾਰੇ ਕਾਰਜ ਹੋ ਰਹੇ ਹਨ। ਸੰਤ ਬਾਬਾ ਮਨਮੋਹਨ ਸਿੰਘ ਜੀ, ਉਹਨਾਂ ਤੋਂ ਬਰੇ ਭਰੋਸਾ ਹੈ ਉਹਨਾਂ ਦੇ ਬੇਟੇ ਸੰਤ ਬਾਬਾ ਹਰਿੰਦਰਪਾਲ ਸਿੰਘ ਜੀ ਅਤੇ ਹੋਰ ਸਮੁੱਚਾ ਜਥਾ ਸਾਰਾ ਵੱਧ ਚੜ੍ਹ ਕੇ ਸੇਵਾ ਕਰ ਰਿਹਾ। ਸੰਗਤਾਂ ਦਾ ਧੰਨਵਾਦ ਹੈ। ਸੰਤ ਬਾਬਾ ਹਰਿੰਦਰਪਾਲ ਸਿੰਘ ਜੀ ਖੁਦ ਉੱਪਰ ਜਾ ਕੇ ਸੇਵਾ ਕਰ ਰਹੇ ਆ, ਉਹ ਸਾਹਮਣੇ ਖੜ੍ਹੇ ਆ। ਸੰਗਤਾਂ ਦਾ ਧੰਨਵਾਦ ਹੈ ਜੀ।